ਦੋਸਤੋ, ਇੰਡੀਆ ਇੱਕ ਬਹੁਤ ਵੱਡੀ ਖਪਤਕਾਰ ਮੰਡੀ ਹੈ। ਇੱਥੇ ਵੱਡੀਆਂ ਤੋਂ ਵੱਡੀਆਂ ਕਾਰਾਂ ਤੇ ਛੋਟੀਆਂ ਤੋਂ ਛੋਟੀਆਂ ਕਾਰਾਂ ਹਰ ਰੋਜ਼ ਲਾਂਚ ਹੁੰਦੀਆਂ ਤੇ ਵਿਕਦੀਆਂ। ਕੰਪਨੀਆਂ ਵਾਲੇ ਵੀ ਬੜੇ ਜ਼ੋਰ ਸ਼ੋਰ ਨਾਲ ਗੱਡੀਆਂ ਲੈ ਕੇ ਆਉਂਦੇ ਆ, ਨਵੀਆਂ ਪਲੈਨਿੰਗਾਂ ਨਾਲ ਲੈ ਕੇ ਆਉਂਦੇ ਆ, ਪਰ ਹਰ ਕੋਈ ਇੱਥੇ ਕਾਮਯਾਬ ਨਹੀਂ ਹੁੰਦਾ। ਵੱਡੀ ਤੋਂ ਵੱਡੀ ਕੰਪਨੀ ਇੱਥੋਂ ਫੇਲ ਹੋ ਕੇ ਭੱਜ ਚੁੱਕੀ ਹੈ। ਕਿਸੇ ਨੂੰ ਵੀ ਇੰਡੀਆ ਦੀ ਕਾਰ ਮਾਰਕੀਟ ਬਾਰੇ ਕੁਝ ਨਹੀਂ ਪਤਾ ਲੱਗਿਆ ਵੀ ਲੋਕਾਂ ਨੂੰ ਕੀ ਪਸੰਦ ਹੈ ਤੇ ਕੀ ਨਹੀਂ। ਬਸ ਲੋਕ ਜਿਹੜੀ ਚੀਜ਼ ਦੇ ਪਿੱਛੇ ਪੈ ਜਾਂਦੇ ਆ ਇੱਕ ਵਾਰੀ, ਉਹਦੇ ਪਿੱਛੇ ਪੈ ਹੀ ਜਾਂਦੇ ਆ, ਉਹਦੇ ਵਿੱਚ ਕੋਈ ਚੰਗੀ ਚੀਜ਼ ਹੋਵੇ ਨਾ ਹੋਵੇ ਬਸ। ਜੇਕਰ ਤੁਸੀਂ ਉਸ ਭੇਡ ਚਾਲ ਤੋਂ ਇੱਕ ਵੱਖਰੀ ਕਾਰ ਲੈਣਾ ਚਾਹੁੰਦੇ ਹੋ ਤਾਂ ਇਹ ਵੀਡੀਓ ਨੂੰ ਪੂਰਾ ਦੇਖਿਓ, ਕਿਉਂਕਿ ਇਸ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸਾਂਝੀ ਕਰਾਂਗਾ ਇੱਕ ਇਹੋ ਜਿਹੀ ਕਾਰ ਜਿਹਦੇ ਨਾਲ ਇੰਡੀਆ ਦੇ ਲੋਕਾਂ ਨੇ ਸਰਾਸਰ ਧੱਕਾ ਕੀਤਾ। ਬਹੁਤ ਕਾਬਲ ਕਾਰ ਸੀ, ਪਰ ਉਹਨੂੰ ਬਿਲਕੁਲ ਹੀ ਸਿਰੇ ਤੋਂ ਨਕਾਰ ਦਿੱਤਾ। ਤੁਸੀਂ ਵੀ ਕਮੈਂਟ ਕਰਕੇ ਦੱਸਿਓ ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ। ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਤੁਸੀਂ ਵੀ ਪੁਰਾਣੀ ਗੱਡੀ ਦੀ ਭਾਲ 'ਚੋਂ ਤਾਂ ਤੁਹਾਨੂੰ ਇਹ ਯੂਜ਼ਡ ਮਾਰਕੀਟ ਦੇ ਵਿੱਚ ਗੱਡੀ ਮਿਲਦੀ ਹੈ ਤਾਂ ਬੇਫਿਕਰ ਹੋ ਕੇ ਚੱਕ ਲਿਓ, ਤੁਹਾਨੂੰ ਇਹ ਗੱਡੀ ਕਦੇ ਵੀ ਨਿਰਾਸ਼ ਨਹੀਂ ਕਰੂਗੀ। ਦੋਸਤੋ, ਗੱਲ ਹੈ ਦੋ ਹਜ਼ਾਰ ਪੰਦਰਾਂ ਸੋਲਾਂ ਦੀ। ਮਰੂਤੀ ਨੇ ਆਪਣੀ ਕਾਰ ਲਾਂਚ ਕੀਤੀ ਜੀ ਬਰੀਜ਼ਾ ਤੇ ਹੁੰਡਾਈ ਨੇ ਆਪਣੀ ਕਾਰ ਲਾਂਚ ਕੀਤੀ ਜੀ ਕਰੇਟਾ। ਇਹਨਾਂ ਦੋਨਾਂ ਕਾਰਾਂ ਨੂੰ ਟੱਕਰ ਦੇਣ ਵਾਸਤੇ ਹੋਂਡਾ ਕੰਪਨੀ ਨੇ ਇੱਕ ਐਮ ਪੀ ਵੀ ਲਾਂਚ ਕੀਤੀ, ਜਿਹਦਾ ਨਾਮ ਰੱਖਿਆ ਸੀ ਉਹਨਾਂ ਨੇ B R V। ਦੋ ਹਜ਼ਾਰ ਸੋਲਾਂ ਦੇ ਵਿੱਚ ਉਹਨਾਂ ਨੇ ਇਹ ਗੱਡੀ ਲਾਂਚ ਕੀਤੀ ਗਈ ਸੀ, ਜਿਹੜੀ ਕਿ ਹਰ ਪੱਖ ਤੋਂ ਪੂਰੀ ਗੱਡੀ ਸੀ, ਜਿਵੇਂ ਕਿ ਗੱਡੀ ਦਾ ਗਰਾਊਂਡ ਕਲੀਅਰੈਂਸ ਬਰੀਜ਼ਾ ਤੇ ਕਰੇਟਾ ਦੇ ਨਾਲੋਂ ਬਹੁਤ ਜ਼ਿਆਦਾ ਸੀ। ਬੂਟ ਸਪੇਸ ਦੀ ਗੱਲ ਕਰੀਏ ਤਾਂ ਛੇ ਸੌ ਨੱਬੇ ਲੀਟਰ ਦਾ ਬੂਟ ਸਪੇਸ ਸੀ, ਸੱਤ ਸੀਟਰ ਗੱਡੀ ਸੀ ਤੇ ਫੀਚਰ ਵੀ ਇੰਨੇ ਜ਼ਿਆਦਾ ਗੱਡੀ ਦੇ ਵਿੱਚ ਭਰ ਭਰ ਕੇ ਦਿੱਤੇ ਗਏ ਸੀ, ਜਿਵੇਂ ਕਿ ਪੁਸ਼ ਸਟਾਰਟ ਬਟਨ ਹੋ ਗਿਆ, ਹੋਂਡਾ ਦਾ luxury music system, security system ਤੇ ਹਾਈ ਕੁਆਲਿਟੀ ਦਾ ਇੰਟੀਰੀਅਰ, ਜਿਹੜਾ ਕਿ ਚਾਰ ਚੰਦ ਲਾਉਂਦਾ ਸੀ ਗੱਡੀ ਨੂੰ। ਸੀਟਿੰਗ ਬਹੁਤ ਜ਼ਿਆਦਾ ਕੰਫਰਟੇਬਲ ਸੀ ਗੱਡੀ ਦੀ। ਤੁਸੀਂ ਭਾਵੇਂ ਹਜ਼ਾਰਾਂ ਕਿਲੋਮੀਟਰ ਗੱਡੀ ਦੇ ਨਾਲ ਕੱਢ ਲਓ, ਤੁਹਾਡੇ ਪਿੱਛੇ ਬੈਠਾ ਪੈਸੇਂਜਰ ਕਦੇ ਵੀ ਗੱਡੀ ਦੇ ਵਿੱਚ ਥੱਕਦਾ ਹੀ ਨਹੀਂਗਾ। ਸੋ ਗੱਡੀ ਦੇ ਇੰਜਣ ਦੀ ਗੱਲ ਕਰੀਏ ਤਾਂ ਬਹੁਤ ਵਧੀਆ ਇੰਜਣ ਆਉਂਦਾ ਸੀ, ਆਈ ਵੀ ਟੈਕ, ਜਿਹੜਾ ਕਿ ਇਹਨਾਂ ਦਾ ਇੱਕ ਪੁਆਇੰਟ ਪੰਜ ਲੀਟਰ ਦੇ ਵਿੱਚ ਆਉਂਦਾ, ਡੀਜ਼ਲ ਤੇ ਪੈਟਰੋਲ ਦੋ ਆਪਸ਼ਨਾਂ ਦੇ ਨਾਲ ਮਿਲਦਾ ਸੀ, ਜਿਹੜਾ ਕਿ ਬਹੁਤ ਵਧੀਆ ਐਵਰੇਜ ਦਿੰਦਾ ਸੀਗਾ। ਡੀਜ਼ਲ ਦੇ ਵਿੱਚ ਵੀਹ ਪਲੱਸ ਐਵਰੇਜ ਦਿੰਦਾ ਸੀ ਤੇ ਪੈਟਰੋਲ ਦੇ ਵਿੱਚ ਸਤਾਰਾਂ ਤੋਂ ਅਠਾਰਾਂ ਦੀ ਐਵਰੇਜ ਆਰਾਮ ਨਾਲ ਕੱਢ ਕੇ ਦੇ ਦਿੰਦਾ ਸੀਗਾ। ਗੱਡੀ ਦਾ ਸਸਪੈਂਸ਼ਨ ਵੀ ਬੜਾ ਕਮਾਲ ਦਾ ਸੀ, ਲੁਕਿੰਗ ਤੇ ਬਿਲਡ ਕੁਆਲਿਟੀ ਵੀ ਬੜੇ ਕਮਾਲ ਦੀ ਸੀ, ਪਰ ਪਤਾ ਨਹੀਂ ਕਿਉਂ ਕੁਝ ਕੁ ਸਮਾਰਟ ਲੋਕਾਂ ਨੇ ਤਾਂ ਇਹਨੂੰ ਖਰੀਦਿਆ, ਪਰ ਜ਼ਿਆਦਾਤਰ ਇੰਡੀਅਨਜ਼ ਨੇ ਇਹਨੂੰ ਇਗਨੋਰ ਹੀ ਕੀਤਾ।
ਇਹ ਗੱਡੀ ਫੀਚਰ ਵਾਈਜ਼, ਕੁਆਲਿਟੀ ਵਾਈਜ਼ ਹਰ ਪੱਖ ਤੋਂ ਅਰਟਿਗਾ ਗੱਡੀ ਨਾਲੋਂ ਵੀ ਬਹੁਤ ਕਾਮਯਾਬ ਗੱਡੀ ਸੀ, ਪਰ ਫਿਰ ਵੀ ਲੋਕਾਂ ਨੇ ਅਰਟਿਗਾ ਨੂੰ ਹੀ ਖਰੀਦਿਆ, ਇਹ ਗੱਡੀ ਨੂੰ ਕਿਸੇ ਨੇ ਨਹੀਂ ਲਿਆ। ਸੋ ਜੇਕਰ ਤੁਹਾਨੂੰ ਯੂਜ਼ਡ ਮਾਰਕੀਟ ਦੇ ਵਿੱਚੋਂ ਇਹ ਗੱਡੀ ਮਿਲਦੀ ਹੈ ਤੇ ਤੁਸੀਂ ਸੈਕਿੰਡ ਹੈਂਡ ਗੱਡੀ ਲੈਣਾ ਚਾਹੁੰਦੇ ਹੋ, ਤਾਂ ਤੁਸੀਂ ਇਹ ਗੱਡੀ ਨੂੰ ਬੇਫਿਕਰ ਹੋ ਕੇ ਕੰਸੀਡਰ ਕਰ ਸਕਦੇ ਹੋ। ਅੱਜ ਇਹ ਕਾਰ ਡਿਸਕੰਟੀਨਿਊ ਤਾਂ ਹੋ ਗਈ, ਪਰ ਜੇਕਰ ਤੁਸੀਂ ਦੋ ਹਜ਼ਾਰ ਸੋਲਾਂ ਸਤਾਰਾਂ ਮਾਡਲ ਜੇ ਲੱਭ ਲੈਂਦੇ ਹੋ ਯੂਜ਼ਡ ਮਾਰਕੀਟ ਦੇ ਵਿੱਚ, ਤਾਂ ਇਹ ਇੱਕ ਬੈਸਟ ਆਪਸ਼ਨ ਹੋਏਗੀ ਤੁਹਾਡੇ ਵਾਸਤੇ ਤੇ ਤੁਹਾਡੀ ਫੈਮਿਲੀ ਵਾਸਤੇ, ਜਿਹੜੀ ਕਿ ਸਾਢੇ ਚਾਰ ਲੱਖ ਤੋਂ ਲੈ ਕੇ ਤੁਹਾਨੂੰ ਸਾਢੇ ਛੇ ਲੱਖ ਦੇ ਵਿੱਚ ਆਰਾਮ ਨਾਲ ਮਿਲ ਜਾਵੇਗੀ। ਯਕੀਨ ਰੱਖਿਓ, ਇਹੋ ਜਿਹਾ ਇੰਜਣ ਸੀ, ਤੁਹਾਨੂੰ ਕਦੇ ਵੀ ਰਸਤੇ 'ਚ ਧੋਖਾ ਨਹੀਂ ਦੇਊਗਾ। ਨਾ ਇੰਟੀਰੀਅਰ ਪੱਖੋਂ ਇਹਦੀ ਬਿਲਡ ਕੁਆਲਿਟੀ ਬਹੁਤ ਜ਼ਿਆਦਾ ਵਧੀਆ ਸੀ। ਗੱਡੀ ਨੂੰ ਇੱਕ ਵਾਰੀ ਜੇ ਤੁਹਾਡੇ ਨੇੜੇ ਕਿਸੇ ਦੋਸਤ ਮਿੱਤਰ ਕੋਲੇ ਜਾਂ ਮਾਰਕੀਟ ਦੇ ਵਿੱਚ ਮਿਲਦੀ ਹੈ, ਇੱਕ ਵਾਰੀ ਗੱਡੀ ਦੀ ਡਰਾਈਵ ਜ਼ਰੂਰ ਲੈ ਕੇ ਦੇਖਿਓ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਜੇਕਰ ਵਧੀਆ ਲੱਗੇ ਤਾਂ ਕਮੈਂਟ ਜ਼ਰੂਰ ਕਰਿਓ। ਤੁਹਾਨੂੰ ਵੀ ਇਹ ਗੱਡੀ ਪਸੰਦ ਹੈ ਕਿ ਨਹੀਂ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਸਤਿ ਸ਼੍ਰੀ ਅਕਾਲ ਜੀ।